ਲਓ ਵੀ ਮਿੱਤਰੋ, ਅੱਜ ਨਾ ਬਾਈ ਸਤਪਾਲ ਕੋਲੇ ਪਹੁੰਚਿਆ ਖੇਤ ਤੇ ਇੰਨਾ ਘੈਂਟ ਗੀਤ ਲਿਖਿਆ, ਮੈਂ ਕਹਿੰਦਾ ਨਾ ਬਾਈ ਨੇ ਵੱਟ ਕੱਢੇ ਪਏ। ਇੱਕ ਵਾਰੀ ਸੁਣ ਕੇ ਦੇਖੋ, ਤੁਹਾਡਾ ਜੀ ਕਰੂਗਾ ਵੀ ਸ਼ੇਅਰ ਕਰੀਏ। ਬਾਈ ਨੇ ਦੁੱਖ ਬਿਆਨ ਕੀਤੇ ਆਪਦੇ। ਤੇ ਪਹਿਲਾਂ ਸਤਪਾਲ ਬਾਈ, ਕੀ ਹਾਲ ਆ?
ਵਧੀਆ ਜੀ, ਚੜ੍ਹਦੀ ਕਲਾ ਬਾਈ।
ਤੇਰਾ ਉਹ ਜਿਹੜਾ ਤੂੰ ਮੈਨੂੰ ਪਰਸੋਂ ਗਾਣਾ ਸੁਣਾ ਕੇ ਹਟਿਆ ਸੀਗਾ, ਬੇ ਮੈਂ ਪੋਚੇ ਲਾਲਾ ਪਾਲਦੀ ਜਵਾਕ ਵੀ, ਉਹ ਗਾਣਾ ਬਾਈ ਸਾਨੂੰ ਜ਼ਰੂਰ ਸੁਣਾ ਦੇ ਤੇ ਸੁਣਾ ਦੀ ਖਿੱਚ ਕੇ ਉੱਚੀ ਮਾੜਾ ਜਿਹਾ।
ਹਾਂ, ਚੱਲ ਸੁਣਾ ਦਿੰਦੇ ਮੈਂ।
ਹਾਂ,
ਉਹ ਮੇਰੇ ਮਾਪਿਆਂ ਨੇ ਤੇਰੇ ਲੜ ਲਾਤੀ ਸੀ, ਅਠਾਰਾਂ ਸਾਲ ਦੀ ਸੀ ਜਦੋਂ ਤੈਨੂੰ ਵਿਆਹਤੀ ਸੀ। ਅੱਕੀ ਨੂੰ ਬੇ ਮੈਨੂੰ ਕਹਿਣਾ ਪੈ ਗਿਆ, ਅੱਕੀ ਨੂੰ ਬੇ ਮੈਨੂੰ ਕਹਿਣਾ ਪੈ ਗਿਆ, ਚਿੱਤ ਕਰੇ ਤੈਨੂੰ ਦੇ ਦਿਆਂ ਤਲਾਕ ਵੇ। ਤੂੰ ਛੱਡਦਾ ਨੀ ਖਹਿੜਾ ਨਸ਼ੇ ਪੱਤੇ ਦਾ, ਬੇ ਮੈਂ ਪੋਚੇ ਲਾ ਲਾ ਭਾਲਦੀ ਜਵਾਕ ਵੇ। ਤੂੰ ਛੱਡਦਾ ਨੀ ਖਹਿੜਾ ਨਸ਼ੇ ਪੱਤੇ ਦਾ, ਬੇ ਮੈਂ ਪੋਚੇ ਲਾ ਲਾ ਭਾਲਦੀ ਜਵਾਕ ਵੇ। ਦਾਰੂ ਪੀ ਕੇ ਨਿੱਤ ਪਾਉਣਾ ਰਹਿਣਾ ਗੰਦ ਵੇ, ਕੱਲ ਕਣਕ ਮੰਗਾਈ ਅੱਜ ਮੁੱਕੀ ਖੰਡ ਵੇ। ਆਓ ਦਾਰੂ ਪੀ ਕੇ ਨਿੱਤ ਪਾਉਣਾ ਰਹਿਣਾ ਗੰਦ ਵੇ, ਕੱਲ ਕਣਕ ਮੰਗਾਈ ਅੱਜ ਮੁੱਕੀ ਖੰਡ ਵੇ। ਤੇਰੇ ਲਾਂਬਿਆਂ ਤੋਂ ਡਾਢੇ ਤੰਗ ਆ ਗਿਆ, ਲਾਂਬਿਆਂ ਤੋਂ ਡਾਢੇ ਤੰਗ ਆ ਗਿਆ, ਅਸਾਂ ਜਿਉਣ ਦੀ ਮੁਕਾ ਕੇ ਬਹਿ ਗਿਆ ਆਸ ਵੇ। ਤੂੰ ਛੱਡਦਾ ਨੀ ਖਹਿੜਾ ਨਸ਼ੇ ਪੱਤੇ ਦਾ, ਬੇ ਮੈਂ ਪੋਚੇ ਲਾ ਲਾ ਭਾਲਦੀ ਜਵਾਕ ਵੇ। ਤੂੰ ਛੱਡਦਾ ਨੀ ਖਹਿੜਾ ਨਸ਼ੇ ਪੱਤੇ ਦਾ, ਬੇ ਮੈਂ ਪੋਚੇ ਲਾ ਲਾ ਭਾਲਦੀ ਜਵਾਕ ਵੇ। ਸ਼ਾਮੀ ਬੈਠੇ ਰਹਿਣਾ ਮਹਿਫਲਾਂ ਚ ਰੁੱਸ ਕੇ, ਵੇ ਰਾਤੀ ਮੈਨੂੰ ਪੁੱਛਦੇ ਜਵਾਕ ਹੀ ਉੱਠ ਕੇ। ਓ ਸ਼ਾਮੀ ਬੈਠਾ ਰਹਿਣਾ ਮਹਿਫਲਾਂ ਚ ਰੁੱਸ ਕੇ, ਵੇ ਰਾਤੀ ਮੈਨੂੰ ਪੁੱਛਦੇ ਜਵਾਕ ਹੀ ਉੱਠ ਕੇ। ਤੇਰੇ ਫਿਕਰਾਂ ਨੇ ਮਾਰੀ ਜਿਉਣ ਜੋਗਿਆ, ਫਿਕਰਾਂ ਨੇ ਮਾਰੀ ਜਿਉਣ ਜੋਗਿਆ, ਬੇ ਮੈਂ ਜਾਗ ਕੇ ਲੰਘਾਵਾਂ ਸਾਰੀ ਰਾਤ ਵੇ। ਤੂੰ ਛੱਡਦਾ ਨੀ ਖਹਿੜਾ ਨਸ਼ੇ ਪੱਤੇ ਦਾ, ਬੇ ਮੈਂ ਪੋਚੇ ਲਾ ਲਾ ਭਾਲਦੀ ਜਵਾਕ ਵੇ। ਤੂੰ ਛੱਡਦਾ ਨੀ ਖਹਿੜਾ ਨਸ਼ੇ ਪੱਤੇ ਦਾ, ਬੇ ਮੈਂ ਪੋਚੇ ਲਾ ਲਾ ਭਾਲਦੀ ਜਵਾਕ ਵੇ। ਨਸ਼ਿਆਂ ਖਿਲਾਫ ਕੋਈ ਨੀ ਲਾਉਂਦਾ ਧਰਨੇ, ਬੇ ਉਂਝ ਬੈਠੇ ਰਹਿੰਦੇ ਸੜਕਾਂ ਤੇ ਮਰਨੇ। ਆਓ ਨਸ਼ਿਆਂ ਖਿਲਾਫ ਕੋਈ ਨੀ ਲਾਉਂਦਾ ਧਰਨੇ, ਬੇ ਉਂਝ ਬੈਠੇ ਰਹਿੰਦੇ ਸੜਕਾਂ ਤੇ ਮਰਨੇ। ਕਰਿਆ ਬਣਾ ਲਈ ਫੋਨ ਸਤਪਾਲ ਨੂੰ, ਬੇ ਕਰਿਆ ਬਣਾ ਲਈ ਫੋਨ ਸਤਪਾਲ ਨੂੰ, ਤੈਨੂੰ ਸੁੱਟਿਆ ਊਂ ਸੈਂਟਰ 'ਚ ਜਾ ਕੇ ਆਪ ਵੇ। ਤੂੰ ਛੱਡਦਾ ਨੀ ਖਹਿੜਾ ਨਸ਼ੇ ਪੱਤੇ ਦਾ, ਬੇ ਮੈਂ ਪੋਚੇ ਲਾ ਲਾ ਭਾਲਦੀ ਜਵਾਕ ਵੇ। ਤੂੰ ਛੱਡਦਾ ਨੀ ਖਹਿੜਾ ਨਸ਼ੇ ਪੱਤੇ ਦਾ, ਬੇ ਮੈਂ ਪੋਚੇ ਲਾ ਲਾ ਭਾਲਦੀ ਜਵਾਕ ਵੇ।
ਕਿਆ ਬਾਤ ਹੈ ਯਾਰ ਬਾਈ ਸਤਪਾਲ, ਸੱਚੀ ਬਹੁਤ ਘੈਂਟ ਗਾਣੇ ਆ। ਤੇ ਅੱਛਾ ਬਾਈ, ਫਿਰ ਮਤਲਬ ਜਿਹੜੇ ਇਹ ਗਾਣਾ ਇਹ ਕਿੰਨਾ ਟਾਈਮ ਹੋ ਗਿਆ ਲਿਖੇ ਨੂੰ?
ਮੈਂ ਲਿਖੇ ਨੂੰ ਤਾਂ ਕਾਫੀ ਟਾਈਮ ਹੋ ਗਿਆ ਇਹਨੂੰ, ਮੈਂ ਗਾਉਣਾ ਸ਼ੇਅਰ ਹੀ ਘੱਟ ਕਰਦਾ ਹੂੰ ਵੀ ਚੱਲ ਹਾਂ, ਹੋਰ ਹੋਰ ਗਾਣੇ ਸੁਣਨ ਲੱਗ ਜਾਂਦੇ ਮੁੰਡੇ ਨਵੇਂ ਟਾਈਪ ਦੇ।
ਅੱਛਾ, ਵੀ ਮਤਲਬ ਠੀਕ ਆ, ਠੀਕ ਆ।
ਹਾਂ
ਤੇ ਇੱਕ ਮੈਂ ਹੋਰ ਵੀ ਗੱਲ ਕਹਿਣਾ ਚਾਹਣਾ ਬਾਈ, ਜੇ ਹਨਾ ਮਤਲਬ ਕੋਈ ਕਲਾਕਾਰ ਤੈਨੂੰ ਕਹਿੰਦਾ ਬਾਈ ਯਾਰ ਵੀ ਮੈਂ ਮੈਨੂੰ ਕੋਈ ਗੀਤ ਦੇ ਦੇ ਹਨਾ, ਤਾਂ ਤੂੰ ਗਾਣੇ ਦੇ ਸਕਦਾ?
ਹੂੰ ਹਾਂ ਦੇ ਦਿਆਂਗੇ, ਕੋਈ ਨਹੀਂ, ਕੋਈ ਗਾਵੇ ਸਹੀ ਯਾਰ ਹੈ।
ਹਾਂ, ਪਰ ਵੀ ਇੱਕ ਮੈਂ ਦੀ ਗੱਲ ਹੋਰ ਆ, ਕਿਉਂਕਿ ਨਾ ਚਲੋ ਆਪਾਂ ਨਾਂ ਨਹੀਂ ਲੈਂਦੇ, ਚਲੋ ਕਹਿੰਦੇ ਹੁੰਦੇ ਜਿਹਦਾ ਖਾ ਲਿਆ ਖਾ ਪੀ ਲਿੱਤਾ ਹਨਾ, ਜਿਹਦੇ ਨਾਲ ਮਤਲਬ ਉਹਦਾ ਕਦੇ ਮੰਨ ਲਾ ਵੀ ਬਾਹਲਾ ਹੋਣੀ ਕਰਨਾ ਚਾਹੀਦਾ। ਸੋ ਇੱਕ ਸਾਡਾ ਦੋਸਤ ਸੀਗਾ, ਉਹਨੂੰ ਗਾਣਾ ਅਸੀਂ ਦਿੱਤਾ ਸੀਗਾ ਬਾਈ, ਤੇ ਪਰ ਉਹ ਬਾਈ ਤੋਂ ਮਤਲਬ ਹਨਾ, ਉਹ ਵੀ ਗਰੀਬ ਸੀ ਬੰਦਾ, ਉਹ ਤੋਂ ਮਤਲਬ ਮਿਊਜ਼ਿਕ ਨਹੀਂ ਮਿਊਜ਼ਿਕ ਨਹੀਂ ਮਤਲਬ ਪ੍ਰੋਪਰ ਹੋਇਆ।
ਦੇਖੋ ਜਿਹੜੀ ਗਾਇਕੀ ਆ, ਗਾਇਕੀ ਹਾਂ ਗਾਇਕੀ ਆਪਦੇ ਹਿਸਾਬ ਨਾਲ ਲਿਖਣਾ, ਆਪਦੇ ਹਿਸਾਬ ਨਾਲ ਬੰਦੇ ਨੇ।
ਹਾਂ ਤੇ ਹਾਂ ਤੇ ਗਾਣੇ ਬਾਈ ਕੋਲੇ ਮਤਲਬ ਇੰਨੇ ਘੈਂਟ ਪਏ ਆ ਬਾਈ ਹਨਾ, ਤੇ ਕਾਪੀ ਭਰੀ ਪਈ ਆ, ਰਜਿਸਟਰ ਭਰੇ ਪਏ ਆ, ਪਰ ਗਾਣਾ ਅਸੀਂ ਉਹਨੂੰ ਦਵਾਂਗੇ ਜਿਹੜਾ ਸਮਾਰ ਕੇ ਚੱਜ ਨਾਲ ਗਾਉਣ ਜਾਣਦਾ, ਜਿਹਨੂੰ ਗਾਉਣਾ ਹੀ ਨਹੀਂ ਆਉਂਦਾ ਬਾਈ ਹਨਾ। ਤਾਂ ਕਿਉਂਕਿ ਜਿਹੜਾ ਬੰਦਾ ਛਾਤੀ 'ਚ ਗਾਉਂਦਾ ਨਾ, ਛਾਤੀ 'ਚੋਂ, ਬਾਕੀ ਯਾਰ ਹਾਂ ਆਵਾਜ਼ ਵਧੀਆ ਹੋਵੇ, ਜਿਹੜਾ ਲਾਈਵ ਪ੍ਰੋਗਰਾਮ ਲਾਉਂਦਾ ਹੋਵੇ।
ਗਾ ਲੈ ਯਾਰ ਬੰਦਾ, ਆਵਾਜ਼ ਵਧੀਆ ਹੋਵੇ ਬੰਦਾ ਗਾ ਲੇ ਕੋਈ ਗਾਣਾ ਗਾਣਾ ਦੇਣ ਨੂੰ। ਹਾਂ, ਗਾਣਾ ਆਪਾਂ ਜਵਾਬ ਹੀ ਨਹੀਂ ਦਿੰਦੇ, ਕੋਈ ਮਰਜ਼ੀ ਗਾ ਲੇ ਆਪਣਾ ਗਾਣਾ ਹੈਂ।
ਹਾਂ ਤੇ ਪਰ ਮੈਂ ਇੱਕ ਗੱਲ ਹੋਰ ਕਹਿਣਾ, ਪਰ ਬਈ ਮਿਹਨਤ ਵਿਚਾਰੇ ਦੀ ਜ਼ਰੂਰ ਦੇਣੀ ਆ ਆਪਾਂ ਹਨਾ। ਜੇ ਕਿਸੇ ਨੂੰ ਵੀ ਗਾਣਾ ਚਾਹੀਦਾ ਜਿੰਨਾ ਕੁ ਵੀ, ਚਲੋ ਆਪਾਂ ਇਹ ਨਹੀਂ ਕਹਿੰਦੇ ਹਨਾ ਵੀ ਅਸੀਂ ਲੱਖ ਦੋ ਲੱਖ ਮੰਗਦੇ ਆ, ਜਿੰਨੀ ਮਿਹਨਤ ਆ ਵਿਚਾਰੇ ਦੀ, ਮਿਹਨਤ ਦੇਖ ਵੀ ਹਰ ਇੱਕ ਬੰਦਾ ਬਾਈ ਲੈਂਦਾ। ਮੈਂ ਇਹਨੂੰ ਪਹਿਲਾਂ ਵੀ ਕਿਹਾ ਬਾਈ ਸਤਪਾਲ ਨੂੰ, ਮੈਂ ਕਿਹਾ ਮਿਹਨਤ ਬਾਈ ਅੱਜ ਦੁੱਧ ਵਰਗੀ ਹਰੇਕ ਤੋਂ ਲਿਆ ਕਰ, ਕਿਉਂਕਿ ਤੇਰਾ ਹੱਕ ਆ ਬਾਈ ਹਨਾ, ਤੇਰਾ ਵੀ ਦਿਮਾਗ ਖਰਚ ਹੁੰਦਾ ਹਨਾ, ਮਤਲਬ ਕਿੰਨੀ ਮਿਹਨਤ ਕਰਦਾ ਤੇ ਖਰਚਾ ਦੇ ਲਵਾਂਗੇ ਅਸੀਂ।
ਹੂੰ ਹੂੰ।
ਤੇ ਗਾਣੇ ਬਹੁਤ ਘੈਂਟ ਆ, ਜਿਹੜਾ ਗਾਣਾ ਕਹੋਗੇ ਹੱਥ ਲਾ ਦਿਓ, ਗਾਣਾ ਤੁਹਾਨੂੰ ਉਹੀ ਮਿਲੂਗਾ। ਘਰੇ ਆ ਕੇ ਦੇਖਿਓ, ਕਿਉਂਕਿ ਉਹ ਕਹਿੰਦਾ ਨਾ ਦੇਖਣ ਨੂੰ ਐਵੇਂ ਬੱਲੀਏ ਦੇਸੀ ਜਿਹੇ ਲੱਗਦੇ ਆ ਹਨਾ, ਉਹ ਗੱਲ ਆ। ਸੋ ਵਧੀਆ ਲੱਗਿਆ ਬਾਈ ਹਨਾ, ਤਾਂ ਦੱਬ ਕੇ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ।